ਸਤਿ ਸ੍ਰੀ ਅਕਾਲ ਜੀ, ਤੁਸੀਂ ਸੁਣ ਰਹੇ ਹੋ BookBaani, ਜਿੱਥੇ ਕਿਤਾਬਾਂ ਬੋਲਦੀਆਂ ਨੇ। ਹਰ ਐਪੀਸੋਡ 'ਚ ਅਸੀਂ ਪੰਜਾਬੀ, ਹਿੰਦੀ ਤੇ ਇੰਗਲਿਸ਼ ਕਹਾਣੀਆਂ ਦਾ ਸਾਰ ਲੈ ਕੇ ਆਉਂਦੇ ਹਾਂ, ਤਾਂ ਜੋ ਹਰ ਕਿਤਾਬ ਦੀ ਸੋਚ ਤੁਹਾਡੇ ਦਿਲ ਤੱਕ ਪਹੁੰਚ ਸਕੇ। ਚਲੋ ਸ਼ੁਰੂਆਤ ਕਰੀਏ ਇੱਕ ਨਵੇਂ ਸਫ਼ਰ ਦੀ ਕਿਤਾਬਾਂ ਦੇ ਸੰਸਾਰ ਵਿੱਚ। ਅੱਜ ਅਸੀਂ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਾਂਗੇ। ਸਾਡੇ ਕੋਲ ਤਿੰਨ ਵੱਖ-ਵੱਖ ਸਰੋਤ ਨੇ ਜੋ ਦੇਖਣ ਨੂੰ ਤਾਂ ਅਲੱਗ-ਅਲੱਗ ਲੱਗਦੇ ਨੇ, ਪਰ ਮੈਨੂੰ ਲੱਗਦਾ ਕਿ ਇਹਨਾਂ ਵਿੱਚ ਇੱਕ ਡੂੰਘਾ ਰਿਸ਼ਤਾ ਹੈ।
ਹਾਂਜੀ, ਬਿਲਕੁਲ। ਇੱਕ ਪਾਸੇ ਸਾਡੇ ਕੋਲ ਇੱਕ ਕਹਾਣੀ ਹੈ, ਇੱਕ ਛਿੱਟ ਚਾਨਣ ਦੀ। ਤੇ ਦੂਜੇ ਪਾਸੇ ਮਨੋਵਿਗਿਆਨ ਦਾ ਇੱਕ ਖੋਜ ਪੱਤਰ ਹੈ, ਪੋਸਟ ਟਰੌਮੈਟਿਕ ਗਰੋਥ ਬਾਰੇ।
ਤੇ ਤੀਜਾ ਮਹਾਨ ਸੂਫੀ ਕਵੀ ਰੂਮੀ ਦੀਆਂ ਕੁਝ ਲਿਖਤਾਂ। ਤਾਂ ਅੱਜ ਦੀ ਸਾਡੀ ਕੋਸ਼ਿਸ਼ ਇਹਨਾਂ ਤਿੰਨਾਂ ਨੂੰ ਜੋੜ ਕੇ ਦੇਖਣ ਦੀ ਹੈ।
ਬਿਲਕੁਲ, ਇਹ ਸਮਝਣ ਦੀ ਕੋਸ਼ਿਸ਼ ਕਿ ਕਿਵੇਂ ਦੁੱਖ ਦੇ ਹਨੇਰੇ ਵਿੱਚੋਂ ਉਮੀਦ ਦੀ ਕੋਈ ਕਿਰਨ ਜਨਮ ਲੈਂਦੀ ਹੈ।
ਤੇ ਚਲੋ ਇਸ ਗੱਲਬਾਤ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕਹਾਣੀ ਇੱਕ ਛਿੱਟ ਚਾਨਣ ਦੀ। ਇਸ ਦੀ ਸ਼ੁਰੂਆਤ ਇੱਕ ਔਰਤ ਨਾਲ ਹੁੰਦੀ ਹੈ, ਪਰ ਉਸ ਦਾ ਕੋਈ ਨਾਮ ਨਹੀਂ ਦੱਸਿਆ ਗਿਆ।
ਹਾਂ, ਤੇ ਮੇਰੇ ਖਿਆਲ 'ਚ ਇਹ ਜਾਣਬੁੱਝ ਕੇ ਕੀਤਾ ਗਿਆ ਹੈ ਤਾਂ ਕਿ ਉਹ ਕਿਸੇ ਇੱਕ ਦੀ ਕਹਾਣੀ ਨਾ ਰਹੇ, ਸਗੋਂ ਹਰ ਉਸ ਇਨਸਾਨ ਦੀ ਆਵਾਜ਼ ਬਣ ਸਕੇ ਜੋ ਕਦੇ ਜ਼ਿੰਦਗੀ ਵਿੱਚ ਟੁੱਟਿਆ ਮਹਿਸੂਸ ਕਰਦਾ ਹੈ।
ਸਹੀ ਗੱਲ ਹੈ। ਉਹ ਆਪਣੇ ਸਾਰੇ ਕੰਮ ਕਰ ਰਹੀ ਹੈ, ਪਰ ਇੱਕ ਮਸ਼ੀਨ ਵਾਂਗ, ਅੱਖਾਂ ਖਾਲੀ, ਚਿਹਰੇ ਤੇ ਕੋਈ ਭਾਵ ਨਹੀਂ।
ਹਾਂ, ਤੇ ਕਹਾਣੀ ਦੀ ਇੱਕ ਲਾਈਨ ਹੈ ਜੋ ਸਭ ਕੁਝ ਦੱਸ ਦਿੰਦੀ ਹੈ।
ਉਹ ਜੀ ਰਹੀ ਸੀ, ਪਰ ਜਿਉਂਦੀ ਨਹੀਂ ਸੀ।
ਬਿਲਕੁਲ, ਇਹ ਲਾਈਨ ਸਿੱਧੀ ਦਿਲ ਤੇ ਲੱਗਦੀ ਹੈ।
ਹਾਂਜੀ, ਤਾਂ ਜਦੋਂ ਅਸੀਂ ਇਹ ਪੜ੍ਹਦੇ ਹਾਂ ਤਾਂ ਲੱਗਦਾ ਹੈ ਕਿ ਸ਼ਾਇਦ ਉਹ ਉਦਾਸ ਹੈ, ਡਿਪਰੈਸ਼ਨ ਵਿੱਚ ਹੈ, ਪਰ ਕੀ ਗੱਲ ਸਿਰਫ ਇੰਨੀ ਹੀ ਹੈ?
ਦੇਖੋ, ਇਹ ਉਸ ਤੋਂ ਵੀ ਡੂੰਘੀ ਹੈ ਤੇ ਇੱਥੇ ਹੀ ਡਾਕਟਰ ਅਰੁਣਾ ਸ਼ਰਮਾ ਦਾ ਖੋਜ ਪੱਤਰ ਸਾਡੀ ਮਦਦ ਕਰਦਾ ਹੈ। ਉਹ ਇਸ ਹਾਲਤ ਨੂੰ ਆਇਡੈਂਟੀਟੀ ਕੋਲੈਪਸ ਕਹਿੰਦੇ ਨੇ।
ਆਇਡੈਂਟੀਟੀ ਕੋਲੈਪਸ ਮਤਲਬ?
ਪਛਾਣ ਦਾ ਢਹਿ ਢੇਰੀ ਹੋ ਜਾਣਾ।
ਹਾਂਜੀ, ਜਦੋਂ ਕੋਈ ਵੱਡਾ ਸਦਮਾ ਲੱਗਦਾ ਹੈ, ਜਿਵੇਂ ਕਿਸੇ ਰਿਸ਼ਤੇ ਦਾ ਟੁੱਟਣਾ, ਤਾਂ ਇਨਸਾਨ ਦਾ ਆਪਣੇ ਬਾਰੇ ਬਣਾਇਆ ਪੂਰਾ ਸੰਸਾਰ ਹੀ ਹਿੱਲ ਜਾਂਦਾ ਹੈ।
ਅੱਛਾ, ਮੈਂ ਕੌਣ ਹਾਂ? ਮੇਰੀ ਜ਼ਿੰਦਗੀ ਦਾ ਮਤਲਬ ਕੀ ਹੈ? ਇਹ ਸਵਾਲ ਉਸ ਨੂੰ ਅੰਦਰੋਂ ਖਾਣ ਲੱਗ ਪੈਂਦੇ ਨੇ। ਤਾਂ ਔਰਤ ਸਿਰਫ ਉਦਾਸ ਨਹੀਂ, ਉਹ ਆਪਣੀ ਹੋਂਦ ਦੇ ਸੰਕਟ ਵਿੱਚ ਹੈ।
ਮਤਲਬ ਇਹ ਸਿਰਫ ਦਿਲ ਦੀ ਸੱਟ ਨਹੀਂ, ਸਗੋਂ ਆਪਣੇ ਆਪ ਨਾਲੋਂ ਹੀ ਰਿਸ਼ਤਾ ਟੁੱਟ ਜਾਣ ਵਾਲੀ ਗੱਲ ਹੈ।
ਬਿਲਕੁਲ।
ਤਾਂ ਫਿਰ ਇਸ ਡੂੰਘੇ ਹਨੇਰੇ ਵਿੱਚ ਰੋਸ਼ਨੀ ਕਿੱਥੋਂ ਆਉਂਦੀ ਹੈ? ਕਹਾਣੀ ਦਾ ਨਾਮ ਹੈ ਇੱਕ ਛਿੱਟ ਚਾਨਣ ਦੀ। ਇਹ ਛਿੱਟ ਕੀ ਚੀਜ਼ ਹੈ?
ਇਹੀ ਤਾਂ ਸਭ ਤੋਂ ਖੂਬਸੂਰਤ ਗੱਲ ਹੈ ਇਸ ਕਹਾਣੀ ਦੀ। ਇਹ ਚਾਨਣ ਦੀ ਛਿੱਟ ਕੋਈ ਵੱਡਾ ਚਮਤਕਾਰ ਨਹੀਂ ਹੈ, ਕੋਈ ਨਾਟਕੀ ਮੋੜ ਨਹੀਂ ਹੈ।
ਅੱਛਾ, ਤਾਂ ਫਿਰ ਕੀ ਹੈ?
ਇਹ ਬਹੁਤ ਛੋਟੀਆਂ ਸੂਖਮ ਚੀਜ਼ਾਂ ਨੇ, ਜਿਵੇਂ ਕਿਸੇ ਅਜਨਬੀ ਦੀ ਇੱਕ ਮੁਸਕਰਾਹਟ ਜਾਂ ਕਿਸੇ ਪੁਰਾਣੇ ਗੀਤ ਦੀ ਧੁਨ ਸੁਣ ਲੈਣੀ ਜਾਂ ਫਿਰ ਬਾਰਿਸ਼ ਤੋਂ ਬਾਅਦ ਆਂਦੀ ਮਿੱਟੀ ਦੀ ਖੁਸ਼ਬੂ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਵੱਲ ਅਸੀਂ ਸ਼ਾਇਦ ਧਿਆਨ ਵੀ ਨਹੀਂ ਦਿੰਦੇ।
ਵਾਹ, ਇਹ ਗੱਲ ਤਾਂ ਮੈਨੂੰ ਰੂਮੀ ਦੀ ਇੱਕ ਲਿਖਤ ਯਾਦ ਦਿਵਾਉਂਦੀ ਹੈ। ਉਹ ਕਹਿੰਦੇ ਨੇ, ਜ਼ਖਮ ਉਹ ਥਾਂ ਹੈ ਜਿੱਥੋਂ ਰੌਸ਼ਨੀ ਤੁਹਾਡੇ ਅੰਦਰ ਆਉਂਦੀ ਹੈ।
ਬਿਲਕੁਲ ਸਹੀ ਜੋੜਿਆ ਤੁਸੀਂ। ਰੂਮੀ ਦਾ ਫਲਸਫਾ ਹੀ ਇਹੀ ਹੈ ਕਿ ਜਦੋਂ ਤੱਕ ਸਾਡੀ ਹਉਮੈ ਦੀ ਕੰਧ ਟੁੱਟਦੀ ਨਹੀਂ, ਉਸ ਵਿੱਚ ਦਰਾਰ ਨਹੀਂ ਪੈਂਦੀ,
ਉਦੋਂ ਤੱਕ ਅਸਲ ਸਮਝ ਜਾਂ ਰੌਸ਼ਨੀ ਅੰਦਰ ਆ ਹੀ ਨਹੀਂ ਸਕਦੀ।
ਹਾਂਜੀ, ਹੁਣ ਇਸ ਨੂੰ ਡਾਕਟਰ ਸ਼ਰਮਾ ਦੇ ਕੰਮ ਨਾਲ ਜੋੜੋ। ਉਹ ਕਹਿੰਦੇ ਨੇ ਕਿ ਸਦਮੇ ਤੋਂ ਬਾਅਦ ਦਾ ਵਿਕਾਸ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਇਨਸਾਨ ਪਹਿਲੀ ਵਾਰ ਆਪਣੇ ਦਰਦ ਤੋਂ ਹਟ ਕੇ ਕਿਸੇ ਛੋਟੀ ਜਿਹੀ ਚੰਗੀ ਚੀਜ਼ ਨੂੰ ਮਹਿਸੂਸ ਕਰਦਾ ਹੈ।
ਅੱਛਾ, ਇਸ ਲਈ ਕੋਈ ਖਾਸ ਸ਼ਬਦ ਵੀ ਹੈ ਮਨੋਵਿਗਿਆਨ ਵਿੱਚ?
ਹਾਂ, ਇਸ ਨੂੰ ਕੋਗਨੀਟਿਵ ਓਪਨਿੰਗ ਕਹਿੰਦੇ ਨੇ, ਮਤਲਬ ਸੋਚ ਦਾ ਇੱਕ ਨਵਾਂ ਦਰਵਾਜ਼ਾ ਖੁੱਲ੍ਹਣਾ।
ਤਾਂ ਫਿਰ ਕਹਾਣੀ ਦੀ ਚਾਨਣ ਦੀ ਛਿੱਟ, ਰੂਮੀ ਦਾ ਜ਼ਖਮ ਤੇ ਡਾਕਟਰ ਸ਼ਰਮਾ ਦਾ ਕੋਗਨੀਟਿਵ ਓਪਨਿੰਗ, ਇਹ ਤਿੰਨੋਂ ਇੱਕੋ ਹੀ ਗੱਲ ਕਰ ਰਹੇ ਨੇ।
ਬਿਲਕੁਲ, ਬਸ ਭਾਸ਼ਾ ਵੱਖਰੀ ਹੈ, ਸੱਚਾਈ ਇੱਕੋ ਹੀ ਹੈ।
ਇਹ ਤਾਂ ਕਮਾਲ ਦਾ ਕਨੈਕਸ਼ਨ ਹੈ। ਪਰ ਇਹ ਸਾਰੀ ਪ੍ਰਕਿਰਿਆ ਬਹੁਤ ਹੌਲੀ ਹੁੰਦੀ ਹੋਵੇਗੀ, ਹੈ ਨਾ?
ਬਹੁਤ ਹੌਲੀ, ਤੇ ਇਹੀ ਕਹਾਣੀ ਦੀ ਅਸਲੀਅਤ ਹੈ। ਲੇਖਕ ਨੇ ਇਹ ਨਹੀਂ ਦਿਖਾਇਆ ਕਿ ਉਹ ਇੱਕ ਦਿਨ ਸਵੇਰੇ ਉੱਠੀ ਤੇ ਸਭ ਠੀਕ ਹੋ ਗਿਆ। ਨਹੀਂ, ਬਦਲਾਅ ਇੰਨਾ ਹੌਲੀ ਹੈ ਕਿ ਉਸ ਨੂੰ ਖੁਦ ਵੀ ਪਤਾ ਨਹੀਂ ਲੱਗਦਾ। ਜਿਵੇਂ ਘਾਹ ਉੱਗਦਾ ਹੈ, ਸਾਨੂੰ ਦਿਖਦਾ ਨਹੀਂ ਪਰ ਉਹ ਉਗ ਰਿਹਾ ਹੁੰਦਾ ਹੈ।
ਤੇ ਫਿਰ ਉਸ ਨੂੰ ਅਹਿਸਾਸ ਕਦੋਂ ਹੁੰਦਾ ਹੈ?
ਕਈ ਮਹੀਨੇ ਬਾਅਦ ਇੱਕ ਦਿਨ ਉਹ ਸ਼ੀਸ਼ੇ ਵਿੱਚ ਦੇਖਦੀ ਹੈ ਤੇ ਉਸ ਨੂੰ ਲੱਗਦਾ ਹੈ ਕਿ ਉਸ ਦੀਆਂ ਅੱਖਾਂ ਵਿੱਚ ਉਹ ਪੁਰਾਣੀ ਚਮਕ ਵਾਪਸ ਆ ਰਹੀ ਹੈ।
ਵਾਹ!
ਹਾਂ, ਤੇ ਉਹ ਥੋੜ੍ਹਾ ਜਿਹਾ ਮੁਸਕਰਾਉਂਦੀ ਹੈ, ਆਪਣੇ ਲਈ, ਕਿਸੇ ਹੋਰ ਲਈ ਨਹੀਂ। ਤੇ ਇਸ ਸਫ਼ਰ ਦੌਰਾਨ ਉਹ ਤਿੰਨ ਵੱਡੀਆਂ ਸੱਚਾਈਆਂ ਨੂੰ ਸਮਝਦੀ ਹੈ।
ਅੱਛਾ, ਉਹ ਤਿੰਨ ਸੱਚਾਈਆਂ ਕੀ ਨੇ? ਮੈਨੂੰ ਲੱਗਦਾ ਹੈ ਕਹਾਣੀ ਦਾ ਸਭ ਤੋਂ ਅਹਿਮ ਹਿੱਸਾ ਹੋਵੇਗਾ।
ਯਕੀਨਨ। ਪਹਿਲੀ ਸੱਚਾਈ ਜੋ ਸਮਝਦੀ ਹੈ, ਉਹ ਹੈ ਕਿ ਪਿਆਰ ਬਾਹਰੋਂ ਮਿਲਦਾ ਨਹੀਂ, ਸਗੋਂ ਅੰਦਰੋਂ ਜਗਾਇਆ ਜਾਂਦਾ ਹੈ।
ਮਤਲਬ ਪਹਿਲਾਂ ਉਹ ਸੋਚਦੀ ਸੀ ਕਿ ਕੋਈ ਹੋਰ ਆ ਕੇ ਉਸ ਨੂੰ ਪੂਰਾ ਕਰੇਗਾ?
ਹਾਂਜੀ, ਪਰ ਹੁਣ ਉਹ ਸਮਝਦੀ ਹੈ ਕਿ ਸਵੈ ਪਿਆਰ, ਸੈਲਫ ਲਵ, ਉਹ ਨੀਂਹ ਹੈ ਜਿਸ ਤੇ ਕੋਈ ਵੀ ਰਿਸ਼ਤਾ ਖੜ੍ਹਾ ਹੋ ਸਕਦਾ ਹੈ।
ਤੇ ਡਾਕਟਰ ਸ਼ਰਮਾ ਦੇ ਖੋਜ ਪੱਤਰ ਵਿੱਚ ਵੀ ਇਸ ਦਾ ਜ਼ਿਕਰ ਹੈ?
ਬਿਲਕੁਲ, ਉਹ ਇਸ ਨੂੰ ਰੀਨਿਊਡ ਸੈਂਸ ਆਫ ਸੈਲਫ ਕਹਿੰਦੇ ਨੇ, ਯਾਨੀ ਆਪਣੇ ਆਪ ਨੂੰ ਨਵੇਂ ਸਿਰੇ ਤੋਂ ਲੱਭਣਾ।
ਇਹ ਤਾਂ ਬਹੁਤ ਸ਼ਕਤੀਸ਼ਾਲੀ ਗੱਲ ਹੈ। ਅੱਛਾ, ਤੇ ਦੂਜੀ ਸੱਚਾਈ ਕੀ ਸੀ?
ਦੂਜੀ ਸੱਚਾਈ ਹੈ ਕਿ ਖੁਸ਼ੀ ਕੋਈ ਮੰਜ਼ਿਲ ਨਹੀਂ, ਸਗੋਂ ਇੱਕ ਬੀਜ ਹੈ ਜਿਸ ਨੂੰ ਰੋਜ਼ ਪਾਣੀ ਦੇਣਾ ਪੈਂਦਾ ਹੈ। ਦੇਖੋ, ਪਹਿਲਾਂ ਉਹ ਵੱਡੀਆਂ ਖੁਸ਼ੀਆਂ ਦੀ ਉਡੀਕ ਕਰਦੀ ਸੀ, ਪਰ ਹੁਣ ਉਹ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਖੁਸ਼ੀ ਲੱਭਦੀ ਹੈ।
ਜਿਵੇਂ ਚਾਹ ਦਾ ਇੱਕ ਕੱਪ ਜਾਂ ਖਿੜਕੀ ਚੋਂ ਆਂਦੀ ਧੁੱਪ।
ਹਾਂਜੀ, ਬਿਲਕੁਲ। ਤੇ ਡਾਕਟਰ ਸ਼ਰਮਾ ਦੀ ਖੋਜ ਕਹਿੰਦੀ ਹੈ ਕਿ ਇਹ ਪੋਸਟ ਟਰੋਮੈਟਿਕ ਗਰੋਥ ਦਾ ਇੱਕ ਮੁੱਖ ਲੱਛਣ ਹੈ। ਇਸ ਨੂੰ ਕਹਿੰਦੇ ਨੇ a greater appreciation for life.
ਜ਼ਿੰਦਗੀ ਦੀਆਂ ਛੋਟੀਆਂ ਚੀਜ਼ਾਂ ਦੀ ਕਦਰ ਕਰਨਾ ਸਿੱਖ ਜਾਣਾ।
ਸਹੀ ਕਿਹਾ।
ਤੇ ਤੀਜੀ ਸੱਚਾਈ, ਉਹ ਤਾਂ ਯਕੀਨਨ ਸਭ ਤੋਂ ਡੂੰਘੀ ਹੋਵੇਗੀ।
ਹਾਂ, ਤੀਸਰੀ ਤੇ ਸਭ ਤੋਂ ਅਹਿਮ ਸੱਚਾਈ ਜਿਸ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ, ਉਹ ਹੈ ਕਿ ਚਾਨਣ ਬਾਹਰੋਂ ਲਿਆਇਆ ਨਹੀਂ ਜਾਂਦਾ, ਉਹ ਤਾਂ ਪਹਿਲਾਂ ਤੋਂ ਹੀ ਸਾਡੇ ਅੰਦਰ ਮੌਜੂਦ ਹੈ।
ਵਾਹ!
ਉਸ ਨੂੰ ਅਹਿਸਾਸ ਹੁੰਦਾ ਹੈ ਕਿ ਜਿਸ ਸਹਾਰੇ, ਜਿਸ ਹਿੰਮਤ ਨੂੰ ਉਹ ਬਾਹਰ ਲੱਭ ਰਹੀ ਸੀ,
ਉਹ ਤਾਂ ਹਮੇਸ਼ਾ ਤੋਂ ਉਸਦੇ ਅੰਦਰ ਹੀ ਸੀ।
ਹਾਂ, ਦੁੱਖ ਦੇ ਹਨੇਰੇ ਨੇ ਉਸ ਨੂੰ ਸਿਰਫ ਢੱਕ ਲਿਆ ਸੀ, ਪਰ ਮਿਟਾ ਨਹੀਂ ਸਕਿਆ ਸੀ। ਇਹ ਗੱਲ ਸਿੱਧੀ ਰੂਮੀ ਦੇ ਫਲਸਫੇ ਨਾਲ ਜੁੜਦੀ ਹੈ।
ਬਿਲਕੁਲ।
ਕਿ ਰੂਹ ਤਾਂ ਰੱਬੀ ਨੂਰ ਦਾ ਹੀ ਹਿੱਸਾ ਹੈ, ਸਾਨੂੰ ਬਸ ਮਨ ਤੇ ਪਈ ਧੂੜ ਹਟਾਉਣੀ ਹੁੰਦੀ ਹੈ।
ਇਹੀ ਉਹ ਪਲ ਹੈ ਜਦੋਂ ਉਹ ਆਪਣੇ ਅਤੀਤ ਨਾਲ ਲੜਨਾ ਬੰਦ ਕਰ ਦਿੰਦੀ ਹੈ, ਉਹ ਉਸ ਨੂੰ ਸਵੀਕਾਰ ਕਰ ਲੈਂਦੀ ਹੈ।
ਇਹ ਤਾਂ ਇੱਕ ਤਰ੍ਹਾਂ ਦਾ ਰੂਹਾਨੀ ਜਾਗਰਣ ਹੋਇਆ, ਮਤਲਬ ਲੜਾਈ ਖਤਮ ਤੇ ਸ਼ਾਂਤੀ ਸ਼ੁਰੂ।
ਬਿਲਕੁਲ। ਤੇ ਕਹਾਣੀ ਦਾ ਸਿਖਰ ਯਾਨੀ ਕਲਾਈਮੈਕਸ ਉਦੋਂ ਆਉਂਦਾ ਹੈ ਜਦੋਂ ਉਹ ਆਪਣੇ ਪੁਰਾਣੇ ਜ਼ਖਮਾਂ ਬਾਰੇ ਸੋਚਦੀ ਹੈ, ਪਰ
ਪਰ ਇਸ ਵਾਰ ਦਰਦ ਨਹੀਂ ਹੁੰਦਾ।
ਦਰਦ ਦੀ ਥਾਂ ਸ਼ੁਕਰਗੁਜ਼ਾਰੀ ਮਹਿਸੂਸ ਹੁੰਦੀ ਹੈ। ਉਹ ਸੋਚਦੀ ਹੈ ਕਿ ਜੇ ਉਹ ਦਰਦ ਨਾ ਮਿਲਦਾ ਤਾਂ ਉਹ ਕਦੇ ਵੀ ਆਪਣੇ ਅੰਦਰ ਦੀ ਇਸ ਤਾਕਤ ਨੂੰ ਨਾ ਪਛਾਣ ਪਾਉਂਦੀ।
ਵਾਹ, ਇਹ ਤਾਂ ਸੋਚ ਦਾ ਬਹੁਤ ਉੱਚਾ ਪੱਧਰ ਹੈ।
ਹਾਂ, ਇਸ ਨੂੰ ਹੀ ਸਪਿਰਚੁਅਲ ਡਿਵੈਲਪਮੈਂਟ ਕਿਹਾ ਜਾਂਦਾ ਹੈ, ਆਪਣੇ ਦੁੱਖ ਵਿੱਚ ਵੀ ਕੋਈ ਮਤਲਬ ਲੱਭ ਲੈਣਾ।
ਕਹਾਣੀ ਵਿੱਚ ਕੁਝ ਲਾਈਨਾਂ ਵੀ ਨੇ ਜੋ ਇਸ ਬਦਲਾਅ ਨੂੰ ਬਹੁਤ ਸੋਹਣੇ ਢੰਗ ਨਾਲ ਦੱਸਦੀਆਂ ਨੇ।
ਹਾਂਜੀ, ਜ਼ਰੂਰ ਸਾਂਝੀਆਂ ਕਰੋ।
ਇੱਕ ਲਾਈਨ ਹੈ, ਹਨੇਰਾ ਰਾਤ ਦਾ ਨਹੀਂ, ਰੂਹ ਦਾ ਸੀ, ਤੇ ਚਾਨਣ ਸਵੇਰ ਦਾ ਨਹੀਂ, ਸਮਝ ਦਾ ਸੀ।
ਕਿਆ ਬਾਤ ਹੈ! ਮਤਲਬ ਸਮੱਸਿਆ ਬਾਹਰ ਨਹੀਂ, ਅੰਦਰ ਸੀ, ਤੇ ਹੱਲ ਵੀ ਅੰਦਰੋਂ ਹੀ ਨਿਕਲਿਆ।
ਹਾਂ, ਬਿਲਕੁਲ। ਇੱਕ ਹੋਰ ਲਾਈਨ ਹੈ, ਮੈਨੂੰ ਚਾਨਣ ਕਦੇ ਬਾਹਰੋਂ ਨਹੀਂ ਮਿਲਿਆ, ਜਗਿਆ ਤਾਂ ਮੇਰੇ ਆਪਣੇ ਅੰਦਰੋਂ ਹੀ ਸੀ।
ਇਹ ਉਸ ਦੀ ਆਤਮ ਨਿਰਭਰਤਾ ਦਾ ਐਲਾਨ ਹੈ ਕਿ ਹੁਣ ਉਹ ਪੀੜਤ ਨਹੀਂ, ਸਗੋਂ ਆਪਣੇ ਜੀਵਨ ਦੀ ਨਾਇਕਾ ਹੈ।
ਤੇ ਇੱਕ ਆਖਰੀ ਲਾਈਨ ਜੋ ਸ਼ਾਇਦ ਸਭ ਤੋਂ ਵੱਧ ਉਮੀਦ ਦਿੰਦੀ ਹੈ, ਦੁੱਖ ਬੰਦ ਦਰਵਾਜ਼ਾ ਨਹੀਂ, ਇੱਕ ਰਾਹ ਹੈ ਚਾਨਣ ਤੱਕ ਪਹੁੰਚਣ ਲਈ।
ਸਹੀ ਕਿਹਾ। ਇਹ ਲਾਈਨ ਤਾਂ ਦੁੱਖ ਨੂੰ ਦੇਖਣ ਦਾ ਸਾਰਾ ਨਜ਼ਰੀਆ ਹੀ ਬਦਲ ਦਿੰਦੀ ਹੈ। ਦੁੱਖ ਦੁਸ਼ਮਣ ਨਹੀਂ,
ਸਗੋਂ ਇੱਕ ਅਧਿਆਪਕ ਹੈ।
ਹਾਂਜੀ, ਅਸੀਂ ਸਾਰੇ ਦੁੱਖ ਨੂੰ ਇੱਕ ਕੰਧ ਸਮਝਦੇ ਹਾਂ, ਪਰ ਇਹ ਤਿੰਨੋਂ ਸਰੋਤ, ਕਹਾਣੀ, ਮਨੋਵਿਗਿਆਨ, ਸੂਫੀਵਾਦ, ਸਾਨੂੰ ਦੱਸ ਰਹੇ ਨੇ ਕਿ ਦੁੱਖ ਇੱਕ ਸੁਰੰਗ ਵੀ ਹੋ ਸਕਦਾ ਹੈ।
ਹਨੇਰੀ ਸੁਰੰਗ, ਪਰ ਜਿਸ ਦੇ ਦੂਸਰੇ ਪਾਸੇ ਰੋਸ਼ਨੀ ਹੈ।
ਹਾਂ, ਤੇ ਉਹ ਰੋਸ਼ਨੀ ਪਹਿਲਾਂ ਨਾਲੋਂ ਵੀ ਜ਼ਿਆਦਾ ਚਮਕਦਾਰ ਹੁੰਦੀ ਹੈ। ਕਹਾਣੀ ਦਾ ਅੰਤ ਵੀ ਇਸੇ ਗੱਲ ਨਾਲ ਹੁੰਦਾ ਹੈ। ਉਹ ਔਰਤ ਪਿਆਰ ਲੱਭਣਾ ਬੰਦ ਕਰ ਦਿੰਦੀ ਹੈ ਤੇ ਖੁਦ ਪਿਆਰ ਦਾ ਸਰੋਤ ਬਣ ਜਾਂਦੀ ਹੈ।
ਤਾਂ ਜੇ ਅਸੀਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਮੁੱਖ ਸਿੱਟਾ ਕੀ ਨਿਕਲਦਾ ਹੈ? ਇਹ ਤਿੰਨੋਂ ਸਰੋਤ ਮਿਲ ਕੇ ਸਾਨੂੰ ਕੀ ਦੱਸ ਰਹੇ ਨੇ?
ਦੇਖੋ, ਮੁੱਖ ਸਿੱਟਾ ਇਹ ਹੈ ਕਿ ਇਨਸਾਨੀ ਰੂਹ ਵਿੱਚ ਠੀਕ ਹੋਣ ਦੀ ਇੱਕ ਗਜ਼ਬ ਦੀ ਤਾਕਤ ਹੁੰਦੀ ਹੈ।
ਦੁੱਖ ਆਉਂਦੇ ਨੇ, ਪਰ ਉਹ ਜ਼ਿੰਦਗੀ ਦਾ ਅੰਤ ਨਹੀਂ ਹੁੰਦੇ।
ਉਹ ਇੱਕ ਮੋੜ ਹੋ ਸਕਦੇ ਨੇ।
ਬਿਲਕੁਲ।
ਤੇ ਸਭ ਤੋਂ ਵੱਡਾ ਬਦਲਾਵ ਬਾਹਰੋਂ ਨਹੀਂ, ਅੰਦਰੋਂ ਆਉਂਦਾ ਹੈ।
ਅਸੀਂ ਹਮੇਸ਼ਾ ਕਿਸੇ ਮਸੀਹਾ ਦਾ ਇੰਤਜ਼ਾਰ ਕਰਦੇ ਹਾਂ।
ਪਰ ਅਸਲ ਵਿੱਚ ਸਾਨੂੰ ਬਚਾਉਣ ਦੀ ਸ਼ਕਤੀ ਸਾਡੇ ਆਪਣੇ ਅੰਦਰ ਹੀ ਹੁੰਦੀ ਹੈ।
ਹਾਂ।
ਚਾਨਣ ਦੀ ਉਹ ਛਿੱਟ, ਉਹ ਚੰਗਿਆੜੀ ਹਰ ਕਿਸੇ ਦੇ ਅੰਦਰ ਹੈ। ਬਸ ਉਸ ਨੂੰ ਜਗਾਉਣ ਦੀ ਲੋੜ ਹੈ।
ਸੱਚਮੁੱਚ ਇਹ ਇੱਕ ਬਹੁਤ ਹੀ ਉਮੀਦ ਭਰਿਆ ਸੰਦੇਸ਼ ਹੈ।
ਇਸ ਸਾਰੀ ਗੱਲਬਾਤ ਤੋਂ ਮੇਰੇ ਮਨ ਵਿੱਚ ਇੱਕ ਸਵਾਲ ਉੱਠ ਰਿਹਾ ਹੈ।
ਹਾਂਜੀ, ਦੱਸੋ।
ਅਸੀਂ ਦੇਖਿਆ ਕਿ ਦੁੱਖ ਵਿਕਾਸ ਦਾ ਰਾਹ ਹੋ ਸਕਦਾ ਹੈ। ਰੂਮੀ ਕਹਿੰਦੇ ਨੇ ਕਿ ਜ਼ਖਮਾਂ ਚੋਂ ਰੋਸ਼ਨੀ ਆਉਂਦੀ ਹੈ। ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਅਸੀਂ ਹਮੇਸ਼ਾ ਦੁੱਖ ਤੋਂ ਬਚਣ ਦੀ ਹੀ ਕੋਸ਼ਿਸ਼ ਕਰਦੇ ਰਹਾਂਗੇ, ਆਰਾਮ ਲੱਭਦੇ ਰਹਾਂਗੇ,
ਤਾਂ ਕੀ ਅਸੀਂ ਅਣਜਾਣੇ ਵਿੱਚ ਆਪਣੇ ਸਭ ਤੋਂ ਡੂੰਘੇ ਸਬਕਾਂ ਤੋਂ ਤੇ ਆਪਣੇ ਅੰਦਰਲੇ ਚਾਨਣ ਤੱਕ ਪਹੁੰਚਣ ਦੇ ਰਸਤੇ ਤੋਂ ਵੀ ਬਚ ਰਹੇ ਹਾਂ?
ਇਹ ਸੋਚਣ ਲਈ ਇੱਕ ਬਹੁਤ ਡੂੰਘਾ ਸਵਾਲ ਹੈ।
ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟਸ ਦੱਸੋ ਕਿਹੜੀ ਕਿਤਾਬ ਦੀ ਸਮਰੀ ਤੁਸੀਂ ਸੁਣਨਾ ਚਾਹੁੰਦੇ ਹੋ ਅਗਲੇ ਐਪੀਸੋਡ 'ਚ। BookBaani, ਜਿੱਥੇ ਹਰ ਕਿਤਾਬ ਬੋਲਦੀ ਹੈ।